ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਅਮਰ ਸਿੰਘ ਚਮਕੀਲਾ ਜੀ ਦੇ ਉਹਨਾਂ ਦੋ ਸਾਜ਼ੀਆਂ ਦੀ ਗੱਲ ਇੱਕ ਵੀਡੀਓ ਰਾਹੀਂ ਸਾਂਝੀ ਕਰਨ ਜਾ ਰਹੇ ਹਾਂ, ਜਿਨ੍ਹਾਂ ਨੂੰ ਸ਼ਾਇਦ ਹੁਣ ਤੱਕ ਕਿਤੇ ਨਾ ਕਿਤੇ ਅਣਗੌਲਿਆ ਗਿਆ ਹੈ ਜੀ। ਜਦੋਂ ਕਿਤੇ ਵੀ ਚਮਕੀਲਾ ਜੀ ਦੇ ਉਸ ਦਰਦਨਾਕ ਕਾਂਡ ਦੀ ਗੱਲ ਛਿੜਦੀ ਹੈ ਤਾਂ ਆਮ ਤੌਰ 'ਤੇ ਆਪਾਂ ਦੋ ਹੀ ਨਾਮ ਜਾਣਦੇ ਹਾਂ, ਜਿਨ੍ਹਾਂ ਵਿੱਚੋਂ ਆਪ ਅਮਰ ਸਿੰਘ ਚਮਕੀਲਾ ਅਤੇ ਬੀਬਾ ਅਮਰਜੋਤ, ਜਿਹੜੇ ਕਿ ਉਸ ਦਿਨ ਭਾਵ ਅੱਠ ਮਾਰਚ ਨੂੰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸੀ। ਪਰ ਕਿਤੇ ਨਾ ਕਿਤੇ ਦੋਸਤੋ ਆਪਾਂ ਨੂੰ ਉਹਨਾਂ ਦੇ ਮਜੀਸ਼ਨਾਂ, ਉਹਨਾਂ ਦੇ ਸਾਜ਼ੀਆਂ ਨਾਲ ਵੀ ਰੂਬਰੂ ਹੋ ਜਾਣਾ ਚਾਹੀਦਾ, ਜਿਨ੍ਹਾਂ ਨੇ ਅਖੀਰ ਤੱਕ ਉਸ ਜੋੜੀ ਦਾ ਸਾਥ ਨਹੀਂ ਛੱਡਿਆ। ਜਿੱਥੇ ਇੱਕ ਪਾਸੇ ਚਮਕੀਲਾ ਜੀ ਦੇ ਪੁਰਾਣੇ ਸਾਜ਼ੀ ਇੱਕ ਇੱਕ ਕਰਕੇ ਉਹਨਾਂ ਤੋਂ ਪਿੱਛੇ ਹਟਦੇ ਜਾ ਰਹੇ ਸੀ, ਭਾਵ ਉਹਨਾਂ ਤੋਂ ਹਟਦੇ ਜਾ ਰਹੇ ਸੀ, ਉੱਥੇ ਹੀ harjit gill ਅਤੇ gurdev debu ਨੇ ਅਮਰ ਸਿੰਘ ਚਮਕੀਲਾ ਜੀ ਦੀ ਖੱਬੀਆਂ ਸੱਜੀਆਂ ਬਾਹਾਂ ਬਣ ਕੇ ਉਹਦਾ ਅਖੀਰ ਤੱਕ ਸਾਥ ਦਿੱਤਾ। ਪਰ ਦੋਸਤੋ, ਇਹਨਾਂ ਨੇ ਇਹ ਨਹੀਂ ਸੀ ਸੋਚਿਆ ਹੋਣਾ ਕਿ ਉਸ ਅਕਾਲ ਪੁਰਖ ਨੇ ਇਹਨਾਂ ਵਾਸਤੇ ਕੁਝ ਹੋਰ ਸੋਚਿਆ ਹੋਇਆ ਹੈ ਅਤੇ ਅਮਰ ਸਿੰਘ ਚਮਕੀਲਾ ਅਤੇ amarjot ਨਾਲ ਇਹਨਾਂ ਨੇ ਵੀ ਸਦਾ ਸਦਾ ਲਈ ਅਮਰ ਹੋ ਜਾਣਾ ਹੈ। ਤਾਂ ਅੱਜ ਦੋਸਤੋ ਅਸੀਂ ਅਮਰ ਸਿੰਘ ਚਮਕੀਲਾ ਜੀ ਦਾ ਉਹਨਾਂ ਦੇ ਜਾਣ ਤੋਂ ਸਿਰਫ ਇੱਕ ਮਹੀਨਾ ਪਹਿਲਾਂ ਦਾ ਅਖਾੜਾ ਲੈ ਕੇ ਹਾਜ਼ਰ ਹੋਏ ਹਾਂ, ਜਿਸ ਵਿੱਚ harjit gill ਧਾਰਮਿਕ ਗੀਤ ਜਿਹੜਾ ਕਿ ਦਸ਼ਮ ਪਾਤਸ਼ਾਹ 'ਤੇ ਗਾਇਆ ਗਿਆ ਹੈ ਉਹ ਗਾ ਰਹੇ ਨੇ ਅਤੇ gurdev debu ਨੇ ਜਿਹੜੇ ਉਹ ਢੋਲਕ ਵਜਾ ਰਹੇ ਨੇ ਅਤੇ ਅਮਰ ਸਿੰਘ ਚਮਕੀਲਾ ਜੀ ਹਾਰਮੋਨੀਅਮ 'ਤੇ ਨੇ। ਤਾਂ ਇਹ ਸਾਰੀ ਵੀਡੀਓ ਦੇਖ ਕੇ ਤੁਸੀਂ ਆਪਣੇ ਜਿਹੜੇ ਵਿਚਾਰ ਨੇ ਉਹ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਤਾਂ ਆਸ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਊਗੀ। ਆਜੋ ਸ਼ੁਰੂ ਕਰਦੇ ਹਾਂ ਜੀ।
ਤੇ ਪੁੱਤਾਂ ਨਾਲ ਹੀ ਨੇਮਤਾਂ ਪਾਉਂਦੀਆਂ ਨੇ, ਤੇ ਦੌਲਤ ਲੱਗਦੀ ਮਿੱਟੀ ਦੇ ਢੇਰ ਵਾਂਗੂ, ਤੇ ਵੱਢ ਵੱਢ ਕੇ ਮੀਰੀਆਂ ਖਾਂਦੀਆਂ ਨੇ। ਤੇ ਪੁੱਤਾਂ ਬਾਝ ਨਾ ਅੰਬੀਰਾਂ ਹੋਣ ਹਰੀਆਂ, ਤੇ ਜੋ ਬੇਲਾਂ ਪਾਣੀ ਦੇ ਬਾਝ ਕੁਮਲਾਉਂਦੀਆਂ ਨੇ, ਤੇ ਪੁੱਤ ਜ਼ਰਾ ਕਿ ਅੱਖਾਂ ਤੋਂ ਹੋਣ ਪਾਸੇ, ਤੇ ਮਾਵਾਂ ਹੋ ਜਾਂਦੀਆਂ ਨੇ। ਗੱਲ ਕੌਮ ਦੇ ਸਿਰਜਣਹਾਰੇ ਦੀ, ਗੱਲ ਕੌਮ ਦੇ ਸਿਰਜਣਹਾਰੇ ਦੀ, ਗੱਲ ਕੌਮ ਦੇ ਸਿਰਜਣਹਾਰੇ ਦੀ, ਮਾਂ ਗੁਜਰੀ ਦੀ ਅੱਖ ਦੇ ਤਾਰੇ ਦੀ, ਮਾਂ ਗੁਜਰੀ ਦੀ ਅੱਖ ਦੇ ਤਾਰੇ ਦੀ, ਉਹ ਹਮੀਲੇ ਦਾ ਸ਼ਾਇਰ ਸੁਮਾਰ ਕਲਗੀਆਂ ਵਾਲੇ ਨੇ ਲੋਕੋ ਵਾਰ ਦਿੱਤੇ, ਵਾਰ ਦਿੱਤੇ, ਵਾਰ ਦਿੱਤੇ ਪੁੱਤ ਚਾਰ ਬਾਜਾਂ ਵਾਲੇ ਨੇ। ਉਸ ਐਸਾ ਅੰਮ੍ਰਿਤ ਛਕਾਇਆ ਏ, ਉਸ ਐਸਾ ਅੰਮ੍ਰਿਤ ਛਕਾਇਆ ਏ, ਉਸ ਗਿੱਦੜੋਂ ਸ਼ੇਰ ਬਣਾਇਆ ਏ, ਉਸ ਗਿੱਦੜੋਂ ਸ਼ੇਰ ਬਣਾਇਆ ਏ, ਸਵਾ ਲੱਖ ਨਾਲ ਇੱਕ ਹੀ ਲੜਾਇਆ ਏ, ਸਿੰਘਾਂ ਮੰਨੀ ਕਦੇ ਵੀ ਨਾ ਹਾਰ, ਕਲਗੀਆਂ ਵਾਲੇ ਨੇ। ਲੋਕੋ ਵਾਰ ਦਿੱਤੇ, ਵਾਰ ਦਿੱਤੇ, ਵਾਰ ਦਿੱਤੇ ਪੁੱਤ ਚਾਰ ਬਾਜਾਂ ਵਾਲੇ ਨੇ। ਦੋਨਾਂ ਜੰਗ 'ਚ ਜੈਕਾਰੇ ਲਾ ਦਿੱਤੇ, ਦੋਨਾਂ ਜੰਗ 'ਚ ਜੈਕਾਰੇ ਲਾ ਦਿੱਤੇ, ਉਹਨਾਂ ਮੁਗਲਾਂ ਦੇ ਥੰਮ ਹਿਲਾ ਦਿੱਤੇ, ਦੋ ਨੀਹਾਂ ਵਿੱਚ ਚਿਣਾ ਦਿੱਤੇ, ਲੜੇ ਜੰਗ 'ਚ ਅਜੀਤ ਤੇ ਜੁਝਾਰ, ਕਲਗੀਆਂ ਵਾਲੇ ਨੇ। ਲੋਕੋ ਮਾਰ ਦਿੱਤੇ, ਮਾਰ ਦਿੱਤੇ, ਮਾਰ ਦਿੱਤੇ ਪੁੱਤ ਚਾਰ ਬਾਜਾਂ ਵਾਲੇ ਨੇ। ਭੁੱਲ ਸਕਦੇ ਨਹੀਂ ਕੁਰਬਾਨੀ ਨੂੰ, ਭੁੱਲ ਸਕਦੇ ਨਹੀਂ ਕੁਰਬਾਨੀ ਨੂੰ, ਸਿੱਖੀ ਦੀ ਇਸ ਨਿਸ਼ਾਨੀ ਨੂੰ, ਉਸ ਚੋਂ ਪੁੱਤਰਾਂ ਦੇ ਦਾਨੀ ਨੂੰ, ਉਸ ਚੋਂ ਪੁੱਤਰਾਂ ਦੇ ਦਾਨੀ ਨੂੰ, ਧੰਨ ਦਸਮ ਪਿਤਾ ਦਾਤਾਰ, ਕਲਗੀਆਂ ਵਾਲੇ ਨੇ। ਲੋਕੋ ਵਾਰ ਦਿੱਤੇ, ਵਾਰ ਦਿੱਤੇ, ਵਾਰ ਦਿੱਤੇ ਪੁੱਤ ਚਾਰ ਬਾਜਾਂ ਵਾਲੇ ਨੇ, ਕਲਗੀਆਂ ਵਾਲੇ ਨੇ, ਬਾਜਾਂ ਵਾਲੇ ਨੇ। ਛੋਟੇ ਛੋਟੇ ਜਵਾਕ ਵੀ ਉਹਨਾਂ ਦੇ ਗੀਤ ਗਾਉਂਦੇ ਨੇ, ਮੂੰਹ ਤੇ ਤੁਰੇ ਜਾਂਦੇ ਗਾਈ ਜਾਂਦੇ ਆ।